ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya ਤੇ ਅੱਜ ਬਹੁਤ ਦਿਨਾਂ ਬਾਅਦ ਵੀਡੀਓ ਪਾ ਰਹੇ ਹਾਂ। ਪਿੱਛੇ ਬਰਸਾਤਾਂ ਕਾਰਨ ਜਿਹੜੇ ਆਪਣੇ ਬਤਾਊਆਂ ਦੇ ਬੂਟੇ ਨੇ ਕਾਫੀ ਜ਼ਿਆਦਾ ਗਰੋਥ ਕਰ ਗਏ ਨੇ ਤੇ ਤੜਾਈ ਚੱਲਦੀ ਅੱਜ। ਤੇ ਪਿੱਛੇ ਤੁਹਾਨੂੰ ਪਤਾ ਹੈ ਥੋੜ੍ਹਾ ਜਿਹਾ ਬਿਜ਼ੀ ਚੱਲ ਰਹੇ ਸੀ ਆਪਾਂ, ਕਿਸਾਨ ਮੇਲਾ ਜਿਹੜਾ ਕਰਾਇਆ ਮਹਿਲ ਮੁਬਾਰਕ, ਉਹਦੇ ਵਿੱਚ ਬਿਜ਼ੀ ਸੀਗੇ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਵੱਡੇ ਪੱਧਰ 'ਤੇ ਪਹੁੰਚੇ ਤੁਸੀਂ। ਤੇ ਹੁਣ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਰਹਾਂਗੇ। ਫਲਾਵਰਿੰਗ ਚੱਲ ਰਹੀ ਹੈ ਨਾਲ ਦੀ ਨਾਲ ਹੀ ਤੇ ਨਾਲ ਦੀ ਨਾਲ ਤੜਾਈ ਹੋ ਰਹੀ ਹੈ, ਕਿਉਂਕਿ ਬਰਸਾਤਾਂ ਜ਼ਿਆਦਾ ਹੋਣ ਕਰਕੇ ਸਾਰੀ ਬਨਸਪਤੀ ਜਿੰਨੀ ਵੀ ਹੈ ਸਾਰੀ ਉਹ ਓਵਰ ਗਰੋਥ ਕਰੀ ਫਿਰਦੀ ਹੈ। ਤੇ ਇਹਦੇ ਨਤੀਜੇ ਫਿਲਹਾਲ ਜਿਹੜੇ ਆਪਾਂ ਟਰੈਪ ਲਾਏ ਸੀਗੇ ਹਲਕਾ ਫਰਕ ਹੈ ਤੇ ਹੁਣ ਇਹਨਾਂ ਨੂੰ ਆਪਾਂ ਰਿਫਲ ਕਰਨਾ, ਦੇਖਦੇ ਹਾਂ ਤੇ ਰਿਫਲ ਕਰਦੇ ਹਾਂ। ਫਿਰ ਅੱਗੇ ਤੁਹਾਨੂੰ ਗੋਭੀ ਦਾ ਵੀ ਦਿਖਾਉਂਦੇ ਹਾਂ। ਫਿਰ ਗੋਭੀ ਦੀ ਜਿਹੜੀ ਆਪਾਂ ਕਰੀ ਹੋਈ ਹੈ ਕਾਸ਼ਤ ਇਸ ਵਾਰ ਵੀ ਉਹ ਕਿਵੇਂ ਹੈ, ਦੇਖਣ ਲਈ ਨਾਲ ਜੁੜੇ ਰਹੋ।